ਇਹ ਸਿਮਰਨ ਲੈਸ ਹੈ ਜੀ, ਸਿਮਰਨ ਲੈਸ ਤੋਂ ਬੋਲਦੇ ਹਾਂ। ਕਸਟਮਰ ਖੜੇ ਸੀਗੇ, ਉਹਦੇ ਸਮਾਨ ਲੈ ਰਹੇ ਸੀਗੇ ਤੇ ਦੋ ਕਸਟਮਰ ਹੋਰ ਆ ਗਏ ਤੇ ਉਹਨਾਂ ਨੇ ਉਹਦੇ ਬੈਗ ਤੇ ਟੱਕ ਲਾਤਾ ਜੀ। ਤੇ ਪੈਸੇ ਕੱਢਣ ਦੀ ਕੋਸ਼ਿਸ਼ ਕਰੀ ਪਰ ਨਹੀਂ ਨਿਕਲੇ ਹੈਗੇ। ਫਿਰ ਉਹਨਾਂ ਨੇ ਦੂਸਰੇ ਪਾਸੇ ਵੀ ਟੱਕ ਲਾ ਲਿਆ। ਉਧਰੋਂ ਵੀ ਪੈਸੇ ਕੱਢਣੇ, ਹੱਥ ਪਾ ਕੇ ਕੱਢਣ ਦੀ ਕੋਸ਼ਿਸ਼ ਕਰੀ ਪਰ ਨਹੀਂ ਨਿਕਲੇ। ਉਹ ਤੋਂ ਬਾਅਦ ਜੀ ਉਹਨਾਂ ਨੇ ਫਿਰ ਸਿੱਧਾ ਉੱਪਰਲੇ ਪਾਸੇ ਹੱਥ ਪਾਇਆ ਤੇ ਉਹਨਾਂ ਦੀ ਕਿੱਟ ਹੀ ਕੱਢ ਕੇ ਲੈ ਗਏ ਕੰਪਲੀਟ ਪੂਰੀ। ਜਦੋਂ ਕਸਟਮਰ ਬਾਅਦ ਚ ਮੈਨੂੰ ਪੈਸੇ ਦੇਣ ਲੱਗੇ, ਉਹਨਾਂ ਦੇ ਦੇਖਿਆ ਉਹਨਾਂ ਨੇ, ਉਹਨਾਂ ਦੀ ਕਿੱਟ ਹੀ ਨਹੀਂ ਸੀ ਉਹ 'ਚ ਜੀ। ਇੱਕ ਮੋਬਾਈਲ ਸੀਗਾ ਜੀ ਉਹਨਾਂ ਦਾ ਤੇ ਤਿੰਨ ਚਾਰ ਹਜ਼ਾਰ ਰੁਪਈਆ ਸੀਗਾ ਜੀ ਤੇ ਡਾਕੂਮੈਂਟ ਸੀਗੇ ਹੋਰ ਉਹਨਾਂ ਦੇ। ਉਹ ਦੋ ਸੀਗੀਆਂ ਜੀ।
ਪਤਾ ਨਹੀਂ ਲੱਗਿਆ ਵੀ ਕਿੱਥੇ ਗਈਆਂ, ਕਿੱਥੇ ਨਹੀਂ?
ਨਾ ਜੀ ਨਾ, ਉਹ ਨਹੀਂ ਪਤਾ ਲੱਗਿਆ। ਲੱਭਣ ਦੀ ਕੋਸ਼ਿਸ਼ ਵੀ ਕਰੀ ਆ ਪਰ ਨਹੀਂ ਪਤਾ ਲੱਗਿਆ। ਹੂੰ, ਸਾਡੀ ਮਾਰਕੀਟ ਤਾਂ ਪਹਿਲੀ ਵਾਰੀ ਹੋਇਆ ਜੀ, ਕਿਤੇ ਹੋਰ ਹੋਇਆ ਹੋਵੇ ਤਾਂ ਕਹਿ ਨਹੀਂ ਸਕਦੇ।
ਤੇ ਉਹ ਕਸਟਮਰ ਕੀ ਕਹਿ ਰਹੀਆਂ ਸੀ ਜਿਹੜੇ ਲੈਣ ਆਈਆਂ ਸੀ?
ਉਹ ਕਹਿੰਦੀਆਂ ਅਸੀਂ ਬਟਨ ਲੈਣੇ ਆ, ਸਾਨੂੰ ਬਟਨ ਦਿਖਾ ਦਿਓ। ਮੈਂ ਚੱਕ ਕੇ ਡੱਬੇ ਉਹਨਾਂ ਦੇ ਮੂਹਰੇ ਰੱਖ ਤੇ ਉਹ ਬਟਨ ਵੀ ਦੇਖੀ ਗਈਆਂ ਤੇ ਆਪਣੀ ਕਾਰਵਾਈ ਵੀ ਕਰ ਰਹੀ ਕਰੀ ਗਈ ਹੈ।
ਅਕਸਰ ਮਾਸੂਮ ਜਿਹੇ ਦਿਖਣ ਵਾਲੇ ਚਿਹਰਿਆਂ ਤੋਂ ਹਮੇਸ਼ਾ ਸਾਵਧਾਨ ਰਹਿਣਾ ਚਾਹੀਦਾ ਹੈ, ਕਿਉਂਕਿ ਇੱਕ ਵੀਡੀਓ ਤੁਹਾਡੇ ਨਸ਼ਰ ਕਰਨ ਜਾ ਰਹੇ ਹਾਂ ਜਿਸ ਦੇ ਵਿੱਚ ਇੱਕ ਮਹਿਲਾ ਮਾਸੂਮ ਜਿਹੀ ਦਿਖ ਰਹੀ ਸੀ ਅਤੇ ਉਸ ਦੇ ਵੱਲੋਂ ਵਾਰਦਾਤ ਅਜਿਹੀ ਨੂੰ ਅੰਜਾਮ ਦਿੱਤਾ ਗਿਆ ਜਿਸ ਨੂੰ ਦੇਖ ਕੇ ਇੱਕ ਵਾਰ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਦਰਅਸਲ ਇੱਕ ਦੁਕਾਨ ਦੇ ਅੰਦਰ ਦੋ ਮਹਿਲਾਵਾਂ, ਖੂਬਸੂਰਤ ਮਹਿਲਾਵਾਂ, ਮਾਸੂਮ ਜਿਹੀਆਂ ਦੇਖਣ ਵਾਲੀਆਂ ਮਹਿਲਾਵਾਂ ਅੰਦਰ ਵੜਦੀਆਂ ਨੇ ਅਤੇ ਦੁਕਾਨਦਾਰ ਤੋਂ ਕੁਝ ਮੰਗ ਕਰਦੀਆਂ ਨੇ, ਸਮਾਨ ਦਿਖਾਉਣ ਦੀ ਮੰਗ ਕਰਦੀਆਂ ਨੇ ਤੇ ਇਸੇ ਵਿਚਾਲੇ ਦੁਕਾਨਦਾਰ ਜਿਹੜਾ ਉਹ ਆਪਣੇ ਕੰਮ ਦੇ ਵਿੱਚ ਮਗਨ ਹੋ ਜਾਂਦਾ ਹੈ ਅਤੇ ਨਾਲ ਹੀ ਉਹਨਾਂ ਮਹਿਲਾਵਾਂ ਦੇ ਹੋਰ ਨਾਲ ਮਹਿਲਾਵਾਂ ਕੁਝ ਖੜੀਆਂ ਸਨ, ਉਹਨਾਂ ਦਾ ਸਮਾਨ ਚੋਰੀ ਕਰਕੇ ਇਹ ਮਾਸੂਮ ਜਿਹੀਆਂ ਦੇਖਣ ਵਾਲੀਆਂ ਮਹਿਲਾਵਾਂ ਮੌਕੇ ਤੋਂ ਫਰਾਰ ਹੋ ਜਾਂਦੀਆਂ ਨੇ। ਇਸ ਗੱਲ ਦਾ ਉਦੋਂ ਪਤਾ ਲੱਗਦਾ ਜਦੋਂ ਇਹ ਸਾਰੀ ਘਟਨਾ ਵਾਪਰ ਜਾਂਦੀ ਹੈ ਅਤੇ ਨਾਲ ਜਿਹੜੀਆਂ ਖੜੀਆਂ ਮਹਿਲਾਵਾਂ ਦੇ ਵੱਲੋਂ ਆਪਣਾ ਸਮਾਨ ਚੈੱਕ ਕੀਤਾ ਜਾਂਦਾ ਤੇ ਉਹਨਾਂ ਵੱਲੋਂ ਦੇਖਿਆ ਜਾਂਦਾ ਕਿ ਉਹਨਾਂ ਦਾ ਇੱਕ ਮੋਬਾਈਲ ਅਤੇ ਇੱਕ ਕਿੱਟ ਜਿਸ ਦੇ ਵਿੱਚ ਕਿ ਉਹਨਾਂ ਦੇ ਕੁਝ ਪੈਸੇ ਸਨ, ਕੁਝ ਡਾਕੂਮੈਂਟ ਸਨ, ਉਹ ਗਾਇਬ ਸਨ। ਤਾਂ ਦੱਸ ਦਈਏ ਕਿ ਦੁਕਾਨਦਾਰ ਦੇ ਵੱਲੋਂ ਫਿਰ ਬਾਅਦ ਦੇ ਵਿੱਚ ਸੀਸੀਟੀਵੀ ਫੁਟੇਜ ਜਿਹੜੀ ਆ ਉਹ ਚੈੱਕ ਕੀਤੀ ਜਾਂਦੀ ਹੈ ਤੇ ਚੈੱਕ ਕਰਨ ਦੇ ਵਿੱਚ ਪਤਾ ਲੱਗਦਾ ਹੈ ਕਿ ਮਹਿਲਾਵਾਂ ਜਿਹੜੀਆਂ ਕਿ ਕੁਝ ਸਮਾਨ ਲੈਣ ਦੇ ਬਹਾਨੇ ਅੰਦਰ ਵੜੀਆਂ ਤੇ ਸਮਾਨ ਤਾਂ ਨਹੀਂ ਲਿਆ, ਪਰ ਨਾਲ ਦਾ ਸਮਾਨ ਚੋਰੀ ਕਰਕੇ ਉਥੋਂ ਮੌਕੇ ਤੋਂ ਫਰਾਰ ਹੋ ਗਈਆਂ। ਇਸ ਤੋਂ ਇਲਾਵਾ ਦੁਕਾਨਦਾਰ ਦਾ ਕੀ ਕਹਿਣਾ, ਉਹ ਸੁਣਦੇ ਹਾਂ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਰਣਵੀਰ ਸਿੰਘ ਹੈ ਜੀ।
ਤੇ ਕਿਹੜੀ ਸ਼ਾਪ ਹੈ ਜੀ ਇਹ?
ਇਹ ਸਿਮਰਨ ਲੈਸ ਹੈ ਜੀ, ਸਿਮਰਨ ਲੈਸ ਤੋਂ ਬੋਲਦੇ ਹਾਂ।
ਤੇ ਕਿੱਥੇ ਹੈ ਇਹ?
ਗੁਰੂ ਅਮਰਦਾਸ ਮਾਰਕੀਟ, ਸ਼ਹਿਰ Khanna ਜੀ।
ਤੇ ਕੀ ਘਟਨਾ ਵਾਪਰੀ, ਇੱਕ ਸੀਸੀਟੀਵੀ ਜਿਹੜੀ ਵਾਇਰਲ ਹੋ ਰਹੀ ਹੈ?
ਇਹ ਸਰ ਕਸਟਮਰ ਖੜੇ ਸੀਗੇ, ਉਹਦੇ ਸਮਾਨ ਲੈ ਰਹੇ ਸੀਗੇ ਤੇ ਦੋ ਕਸਟਮਰ ਹੋਰ ਆ ਗਏ ਤੇ ਉਹਨਾਂ ਨੇ ਉਹਦੇ ਬੈਗ ਤੇ ਟੱਕ ਲਾਤਾ ਜੀ ਤੇ ਪੈਸੇ ਕੱਢਣ ਦੀ ਕੋਸ਼ਿਸ਼ ਕਰੀ ਪਰ ਨਹੀਂ ਨਿਕਲੇ ਹੈਗੇ। ਫਿਰ ਉਹਨਾਂ ਨੇ ਦੂਸਰੇ ਪਾਸੇ ਵੀ ਟੱਕ ਲਾ ਲਿਆ, ਉਧਰੋਂ ਵੀ ਪੈਸੇ ਕੱਢਣੇ ਹੱਥ ਪਾ ਕੇ ਕੱਢਣ ਦੀ ਕੋਸ਼ਿਸ਼ ਕਰੀ ਪਰ ਨਹੀਂ ਨਿਕਲੇ। ਉਹ ਤੋਂ ਬਾਅਦ ਜੀ ਉਹਨਾਂ ਨੇ ਫਿਰ ਸਿੱਧਾ ਉੱਪਰਲੇ ਪਾਸੇ ਹੱਥ ਪਾਇਆ ਤੇ ਉਹਨਾਂ ਦੀ ਕਿੱਟ ਹੀ ਕੱਢ ਕੇ ਲੈ ਗਏ ਕੰਪਲੀਟ ਪੂਰੀ।
ਜੀ।
ਹਾਂਜੀ, ਤੇ ਉਹ ਤੋਂ ਬਾਅਦ ਆਪਣਾ ਮੇਰੇ ਕੋਲੋਂ ਬਟਨ ਲਏ ਉਹਨਾਂ ਨੇ, ਬਟਨ ਲੈ ਕੇ ਪੈਸੇ ਲੈ ਕੇ ਮੈਨੂੰ ਚਲੇ ਗਏ ਜੀ। ਜਦੋਂ ਕਸਟਮਰ ਬਾਅਦ ਚ ਮੈਨੂੰ ਪੈਸੇ ਦੇਣ ਲੱਗੇ, ਉਹਨਾਂ ਦੇ ਦੇਖਿਆ ਉਹਨਾਂ ਨੇ ਉਹਨਾਂ ਦੀ ਕਿੱਟ ਹੀ ਨਹੀਂ ਸੀ ਉਹ 'ਚ ਜੀ।
ਤੇ ਕੁਝ ਪਤਾ ਲੱਗਿਆ ਵੀ ਕਿੰਨੇ ਕੁ ਦਾ ਨੁਕਸਾਨ ਹੋਇਆ ਉਹਨਾਂ ਦਾ ਕੀ?
ਫਿਰ ਇੱਕ ਮੋਬਾਈਲ ਸੀਗਾ ਜੀ ਉਹਨਾਂ ਦਾ ਤੇ ਤਿੰਨ ਚਾਰ ਹਜ਼ਾਰ ਰੁਪਈਆ ਸੀਗਾ ਜੀ ਤੇ ਡਾਕੂਮੈਂਟ ਸੀਗੇ ਹੋਰ ਉਹਨਾਂ ਦੇ।
ਅੱਛਾ, ਤੇ ਲੋਕਲ ਸੀਗੇ ਕਸਟਮਰ ਜਿਹੜੇ ਤੁਹਾਡੇ ਕੋਲ ਆਏ ਸੀਗੇ?
ਹਾਂਜੀ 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 ਇੱਥੇ ਪਿੰਡ ਦੇ ਹੀ ਸੀਗੇ, ਨੇੜੇ ਦੇ ਜੀ, ਅੱਗੇ ਵੀ ਆਉਂਦੇ ਨੇ ਆਪਣੇ ਕੋਲੇ ਜੀ।
ਤੇ ਉਹ ਲੇਡੀਜ਼ ਕਿੰਨੀਆਂ ਸੀਗੀਆਂ?
ਉਹ ਦੋ ਸੀਗੀਆਂ ਜੀ।
ਪਤਾ ਨਹੀਂ ਲੱਗਿਆ ਵੀ ਕਿੱਥੇ ਗਈਆਂ, ਕਿੱਥੇ ਨਹੀਂ ਗਈਆਂ?
ਨਾ ਜੀ ਨਾ, ਉਹ ਨਹੀਂ ਪਤਾ ਲੱਗਿਆ ਹੈਗਾ ਜੀ। ਲੱਭਣ ਦੀ ਕੋਸ਼ਿਸ਼ ਵੀ ਕਰੀ ਆ ਪਰ ਨਹੀਂ ਪਤਾ ਲੱਗਿਆ ਹੈਗਾ।
ਤੇ ਇਹ ਸੀਸੀਟੀਵੀ 'ਚ ਸਾਰਾ ਕੁਝ ਰਿਕਾਰਡ ਹੋ ਗਿਆ?
ਹਾਂਜੀ ਹਾਂਜੀ ਉਹ 'ਚ ਹੋਇਆ ਤਾਂ ਹੀ ਤਾਂ ਪਤਾ ਲੱਗਿਆ ਜੀ, ਨਹੀਂ ਨਹੀਂ ਪਤਾ ਲੱਗਣਾ ਸੀਗਾ, ਉਹਦੇ 'ਚ ਹੀ ਪਤਾ ਲੱਗਿਆ ਜੀ।
ਪ- ਪਹਿਲਾਂ ਵੀ ਕਦੀ ਇਸ ਮਾਰਕੀਟ 'ਚ ਇੱਦਾਂ ਦੀ ਕੋਈ ਘਟਨਾਵਾਂ ਵਾ- ਵਾਪਰਦੀਆਂ ਨੇ ਕੁਝ?
ਹੂੰ, ਸਾਡੀ ਮਾਰਕੀਟ ਤਾਂ ਪਹਿਲੀ ਵਾਰੀ ਹੋਇਆ ਜੀ ਇਹ ਕੰਮ, ਕਿਤੇ ਹੋਰ ਹੋਇਆ ਹੋਵੇ ਤਾਂ ਕਹਿ ਨਹੀਂ ਸਕਦੇ।
ਤੇ ਉਹ ਕਸਟਮਰ ਕੀ ਕਹਿ ਰਹੀਆਂ ਸੀਗੀਆਂ ਜਿਹੜੇ ਲੈਣ ਆਈਆਂ ਸੀਗੀਆਂ ਸਮਾਨ?
ਉਹ ਕਹਿੰਦੀਆਂ ਅਸੀਂ ਬਟਨ ਲੈਣੇ ਆ, ਸਾਨੂੰ ਬਟਨ ਦਿਖਾ ਦਿਓ। ਮੈਂ ਚੱਕ ਕੇ ਡੱਬੇ ਉਹਨਾਂ ਦੇ ਮੂਹਰੇ ਰੱਖਤੇ, ਉਹ ਬਟਨ ਵੀ ਦੇਖੀ ਗਈਆਂ ਤੇ ਆਪਣੀ ਕਾਰਵਾਈ ਵੀ ਕਰਨੀ ਕਰੀ ਗਈਆਂ ਜੀ। ਇਹ ਚੀਜ਼ ਹੈ ਜੀ।
ਤੇ ਜਿਹੜੇ ਇਹ ਜਿਨ੍ਹਾਂ ਦਾ ਅ, ਸਮਾਨ ਚੋਰੀ ਹੋਇਆ, ਇਹ ਕੀ ਲੈਣ ਆਏ ਸੀ?
ਇਹ ਵੀ ਲੈਸਾਂ ਲੂਸਾਂ ਲੈਣ ਆਏ ਸੀ ਜੀ ਇਹ ਤਾਂ।
ਕੁਝ ਪਤਾ ਵੀ ਕਿੰਨੀ ਕੁ ਉਮਰ ਦੀਆਂ ਸੀਗੀਆਂ ਲੜਕੀਆਂ ਉਹ?
ਉਹ ਵਾਲੀਆਂ ਜੀ, ਉਹ ਹੋਣੀਆਂ ਜੀ ਤੀਹ ਪੈਂਤੀ ਸਾਲ ਦੇ ਕਰੀਬ ਸੀਗੀਆਂ, ਤੀਹ ਔਰ ਚਾਲੀ ਦੇ ਵਿੱਚ ਵਿੱਚ ਸੀਗੀਆਂ ਜੀ।
ਕਿੱਦਾਂ ਇਹ ਬੋਲੀ, ਪੰਜਾਬੀ ਬੋਲਦੀ ਸੀ ਜਾਂ
ਪੰਜਾਬੀ ਬੋਲਦੀਆਂ ਸੀਗੀਆਂ ਪਰ ਜ਼ਿਆਦਾ ਬੋਲੀਆਂ ਨਹੀਂ ਹੈਗੀਆਂ ਉਹ, ਉਹਨਾਂ ਨੇ ਪੁਆਇੰਟ ਟੂ ਪੁਆਇੰਟ ਹੀ ਗੱਲ ਕਰੀ ਹੈ।
ਜਿਹੜੀ ਫਿਰ ਘ- ਘਟਨਾ ਦਾ ਬਾਅਦ ਚ ਪਤਾ ਲੱਗਿਆ ਜਾਂ ਤੁਰੰਤ ਪਤਾ ਲੱਗ?
ਨਹੀਂ ਜੀ, ਉਹ ਤਾਂ ਬਾਅਦ 'ਚ ਫਿਰ ਕੈਮਰੇ ਦੀ ਵੀਡੀਓ ਖੋਲ੍ਹੀ ਹੈ, ਫਿਰ ਪਤਾ ਲੱਗਿਆ ਜੀ ਉਹਦੇ 'ਚ।
True Punjab News ਦੇ ਲਈ ਜੁਗਨੂ ਦੀ ਰਿਪੋਰਟ।